ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੌੜੀ ਕਬੀਰ ਜੀ। ਪਿੰਡ ਮੂਐ ਜੀਉ ਕਿਹ ਘਰ ਜਾਤਾ। ਸ਼ਬਦ ਅਤੀਤ ਅਨਾਹਦ ਰਾਤਾ। ਜਿਨ ਰਾਮ ਜਾਣਿਆ ਤਿਨ ਹੈ ਪਛਾਨਿਆ। ਜੋ ਗੂੰਗੇ ਸਾਕਰ ਮਨ ਮਾਨਿਆ।
ਹਾਂ, ਜੋ ਗੁੰਗੇ ਸਾਕਰ ਮਨ ਮੰਨਿਆ। ਸਾਕਰ ਥੋੜਾ ਜਿਹਾ ਕੱਸ ਕੇ ਬੋਲਣਾ,
ਐਸਾ ਗਿਆਨ
ਸ਼ੱਕਰ ਦਾ ਹੀ ਵਾਚਕ ਹੈ। ਹਾਂਜੀ,
ਐਸਾ ਗਿਆਨ ਕਥੈ ਬਨਵਾਰੀ। ਮਨ ਰੇ ਪਵਨ ਦ੍ਰਿੜ ਸੁਖਮਨ ਨਾਰੀ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਮਨ ਰੇ ਪਵਨ ਦ੍ਰਿੜ, ਇੱਥੇ ਵਿਸਰਾਮ ਹੈ। ਸੁਖਮਨ ਨਾਰੀ।
ਰਹਾਉ। ਸੋ ਗੁਰ ਕਰਹੁ ਜੇ ਬਹੁਰ ਨ ਕਰਨਾ। ਸੋ ਪਦ ਰਵਹੁ ਜੇ ਬਹੁਰ ਨ ਰਵਨਾ। ਸੋ ਧਿਆਨ ਧਰਹੁ ਜੇ ਬਹੁਰ ਨ ਧਰਨਾ।
ਇਹ ਜਿਹੜੇ ਪਦ ਨੇ ਨਾ, ਕਰਹ, ਰਵਹ, ਧਰਹ, ਇਹ ਮਿਹਨਤ ਤੋਂ ਬਗੈਰ ਨਹੀਂ ਸ਼ੁੱਧ ਹੁੰਦੇ। ਨਹੀਂ ਤੇ ਕਰਹੋ, ਰਵਹੋ, ਧਰਹੋ ਹੋੜੇ ਹੀ ਲੱਗਣਗੇ। ਜੇ ਮਿਹਨਤ ਹੋਊਗੀ ਤੇ ਫੇਰ ਸ਼ੁੱਧ ਹੋਣਗੇ।
ਸੋ ਧਿਆਨ ਧਰਹੁ ਜੇ ਬਹੁਰ ਨ ਧਰਨਾ। ਐਸੇ ਮਰਹੁ ਜੇ ਬਹੁਰ ਨ ਮਰਨਾ। ਉਲਟੀ ਗੰਗਾ ਜਮਨ ਮਿਲਾਵੋ।
ਹਾਂ, ਜਮੁਨ ਇੱਥੇ ਪਾਠ ਇਕੱਠਾ ਹੀ ਕਰਨਾ ਹੈ। ਜਮੁਨ ਮਿਲਾਵੋ, ਮਿਲਾਵੋ।
ਬਿਨ ਜਲ ਸੰਗਮ।
ਜਿਵੇਂ ਉਹ ਕਹਿ ਦਿੰਦੇ ਨਾ ਕਈ ਲਾਖ ਕਰੋਰੀ ਬੰਦ ਨਾ ਪਰੈ ਨਵੀਨ ਜਿਹੜੇ ਕਹਿੰਦੇ ਆ, ਉਹ ਕਹਿੰਦੇ ਔਂਕੜ ਲੱਗਿਆ ਜੀ, ਤੇ ਇਸ ਕਰਕੇ ਇਕੱਠਾ ਪਾਠ ਨਹੀਂ ਕਰਨਾ, ਵੱਖਰਾ ਹੈ। ਪਰ ਇੱਥੇ ਜੇ ਔਂਕੜ ਲੱਗਿਆ ਮੰਮੇ ਨੂੰ ਜੇ ਕਰਤਾ ਜਮ ਨਾ ਮਿਲਾਵੋ ਤੇ ਅਰਥ ਹੀ ਨਹੀਂ ਬਣਨਾ। ਉਲਟੀ ਗੰਗਾ ਜਮਨ ਮਿਲਾਵੋ, ਇਉਂ ਹੀ ਅਰਥ ਭਾਈ ਸਾਹਿਬ ਸਿੰਘ ਜੀ ਨੇ ਕੀਤਾ ਟੀਕੇ ਦੇ ਵਿੱਚ ਜਮਨ ਦਾ। ਇਸ ਕਰਕੇ ਬਾਣੀ ਇੱਥੇ ਨਾ ਜਿਹੜੇ ਵਿਆਕਰਨ ਦੇ ਨਿਯਮ ਹਨ ਉਹਨਾਂ ਤੋਂ ਸੁਤੰਤਰ ਹੈ, ਆਜ਼ਾਦ ਹੈ ਬਾਣੀ। ਹਾਂਜੀ।
ਬਿਨ ਜਲ ਸੰਗਮ ਮਨ ਮਹਿ ਨਾਵੋ। ਲੋਚਾ ਸਮਸਰ ਇਹੋ ਵਿਵਹਾਰਾ। ਤਤ ਵਿਚਾਰ ਕਿਆ ਅਵਰ ਵਿਚਾਰਾ। ਆਪ ਤੇਜ ਵਾਇ ਪ੍ਰਿਥਮੀ ਆਕਾਸਾ।
ਆਪ ਤੇਜ ਬਾਈ ਪ੍ਰਿਥਮੀ ਆਕਾਸਾ।
ਐਸੀ ਰਹਿਤ ਰਹੋ ਹਰ ਪਾਸਾ।
ਐਸੀ ਰਹਿਤ ਰਹੋ, ਇੱਥੇ ਵਿਸਰਾਮ, ਹਰ ਪਾਸਾ।
ਕਹਿ ਕਬੀਰ ਨਿਰੰਜਨ ਧਿਆਵੋ। ਤਿਤ ਘਰ ਜਾਉ ਜੇ ਬਹੁਰ ਨ ਆਵੋ।
ਗੌੜੀ ਕਬੀਰ ਜੀ ਤੇ ਪਦੇ।
ਤੇ ਪਦੇ।
ਤੇ ਪਦੇ ਕੰਚਨ ਸਿ ਪਾਈਐ ਨਹੀਂ ਤੋਲ।
ਕੰਚਨ ਸਿਓ ਇੱਥੇ ਵਿਸਰਾਮ ਲਾਉਣਾ ਹੈ। ਪਾਈਐ ਨਹੀਂ ਤੋਲ।
ਮਨ ਦੇ RAM ਲਿਆ ਹੈ ਮੋਲ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਮਨ ਦੇ ਰਾਮ ਲਿਆ ਹੈ ਮੂਲ।
ਅਬ ਮੋਹਿ RAM ਆਪਣਾ ਕਰ ਜਾਣਿਆ, ਸਹਿਜ ਸੁਭਾਇ ਮੇਰਾ ਮਨ ਮਾਨਿਆ। ਰਹਾਉ। ਬ੍ਰਹਮੈ ਕਾਥ ਕਾਥ ਅੰਤ ਨ ਪਾਇਆ, RAM ਭਗਤ ਬੈਠੇ ਘਰ ਆਇਆ। ਕਹੋ ਕਬੀਰ ਚੰਚਲ ਮਤ ਤਿਆਗੀ, ਕੇਵਲ RAM ਭਗਤ ਨਿਜ ਭਾਗੀ।
ਕੇਵਲ ਰਾਮ ਭਗਤ ਨਿਜ ਭਾਗੀ। ਗੌੜੀ ਕਬੀਰ ਜੀ ਜਿਹ ਮਰਨੈ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਅਬ ਕੈਸੇ ਮਰੋ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਰਹਾਉ। ਮਰਨੋ ਮਰਨਾ ਕਹੈ ਸਭ ਕੋਈ, ਸਹਜੇ ਮਰੈ ਅਮਰ ਹੋਏ ਸੋਈ। ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਭਰਮ ਰਹਿਆ ਪਰਮਾਨੰਦਾ।
ਗੌੜੀ ਕਬੀਰ ਜੀ। ਕਤ ਨਹੀਂ ਠੌਰ ਮੂਲ ਕਤ ਲਾਵੋ, ਖੋਜਤ ਤਨ ਮਹਿ ਠੌਰ ਨ ਪਾਵੋ। ਲਾਗੀ ਹੋਏ ਸੋ ਜਾਣੈ ਪੀਰ, RAM ਭਗਤ ਅਨਿਆਲੇ ਤੀਰ।
ਹਾਂ, ਅੰਨੀਆਲੇ ਤੀਰ, ਠੀਕ।
ਰਹਾਉ। ਏਕ ਭਾਇ ਦੇਖੋ ਸਭ ਨਾਰੀ, ਕਿਆ ਜਾਣੋ ਸਹ ਕੌਣ ਪਿਆਰੀ। ਕਹੋ ਕਬੀਰ ਜਾ ਕੈ ਮਸਤਕ ਭਾਗ, ਸਭ ਪਰ ਹਰ ਤਾ ਕੋ ਮਿਲੈ ਸੁਹਾਗ।
ਗੌੜੀ ਕਬੀਰ ਜੀ। ਜਾ ਕੈ ਹਰ ਸਾ ਠਾਕੁਰ ਭਾਈ।
ਠਾਕੁਰ ਭਾਈ ਨੀ, ਠਾਕੁਰ ਤੇ ਵਿਸਰਾਮ ਲਾ ਦੋ। ਜਾ ਕੈ ਹਰ ਸਾ ਠਾਕੁਰ ਭਾਈ,
ਜਾ ਕੈ ਹਰ ਸਾ ਠਾਕੁਰ ਭਾਈ।
ਯਾਨੀ ਸਾ ਪਦ ਤੇ ਨਾ ਥੋੜੀ ਜਿਹੀ ਠਮਕ ਦੇ ਕੇ ਬੋਲਣੀ ਹੈ। ਜਾ ਕੈ ਹਰ ਸਾ ਠਾਕੁਰ ਭਾਈ।
ਠਾਕੁਰ।
ਹਾਂਜੀ,
ਜਾ ਕੈ ਹਰ ਸਾ ਠਾਕੁਰ ਭਾਈ।
ਠਾਕੁਰ।
ਜਾ ਕੈ ਹਰ ਸਾ ਠਾਕੁਰ ਭਾਈ। ਮੁਕਤ ਅਨੰਤ ਪੁਕਾਰਨ ਜਾਈ।
ਵਿਸਰਾਮ ਦੇ।
ਪੂਰਾ।
ਹਾਂ, ਵਿਸ- ਵਿਸਰਾਮ ਤੇ ਨਾ ਜ਼ਿਆਦਾ ਰੁਕਿਆ ਕਰੋ।
ਅਬ ਕਹੁ ਰਾਮ।
ਜਾ ਕੈ ਹਰ ਸਾ ਠਾਕੁਰ।
ਠਾਕੁਰ ਇੱਥੇ ਥੋੜਾ ਜਿਹਾ ਜ਼ਿਆਦਾ ਠਹਿਰਾ ਦੇ ਦਿਓ। ਜਾ ਕੈ ਹਰ ਸਾ ਠਾਕੁਰ ਭਾਈ।
ਜਾ ਕੈ ਹਰ ਸਾ ਠਾਕੁਰ ਭਾਈ, ਮੁਕਤ ਅਨੰਤ ਪੁਕਾਰਨ ਜਾਈ। ਅਬ ਕਹੁ ਰਾਮ ਭਰੋਸਾ ਤੋਰਾ, ਤਬ ਕਾਹੂ ਕਾ ਕਵਨ ਨਿਹੋਰਾ। ਰਹਾਉ। ਤੀਨ ਲੋਕ ਜਾ ਕੈ ਹਹਿ ਭਾਰ, ਸੋ ਸੋ ਕਾਹਿ ਨ ਕਰੈ ਪ੍ਰਤਪਾਰ।
ਸੋ ਕਾਹੇ ਨਾ ਕਰੈ ਪ੍ਰਤਪਾਰ। ਹਾਂ, ਸੋ ਤੇ ਲਾ ਦੋ ਵਿਸਰਾਮ।
ਕਹੋ ਕਬੀਰ।
ਕਹੋ ਕਬੀਰ ਇਕ ਬੁੱਧ ਵਿਚਾਰੀ, ਕਿਆ ਬਾਸ ਜੋ ਬਿਖ ਦੇ ਮਹਤਾਰੀ।
ਗੌੜੀ ਕਬੀਰ ਜੀ। ਬਿਨ ਸਤ ਸਤੀ ਹੋਇ ਕੈਸੇ ਨਾਰ।
ਬਿਨ ਸਤ ਸਤੀ ਹੋਏ ਕੈਸੀ ਨਾਰ।
ਬਿਨ ਸਤ ਸਤੀ ਹੋਇ ਕੈਸੇ ਨਾਰ।
ਹਾਂ, ਸਤ ਪੋਲਾ ਹੀ ਬੋਲਣਾ, ਸਤੀ ਵੀ ਪੋਲਾ ਬੋਲਣਾ।
ਪੰਡਿਤ ਦੇਖੋ ਹਿਰਦੈ ਵਿਚਾਰ। ਪ੍ਰੀਤ ਬਿਨਾ ਕੈਸੇ ਬਧੈ ਸਨੇਹ। ਜਬ ਲਗ ਜਬ ਲਗ ਰਸ ਤਬ ਲਗ ਨਹੀਂ ਨੇਹ। ਰਹਾਉ। ਸਾਹਨ ਸਤ ਕਰੈ ਜੀ ਆਪਣੈ, ਜੋ ਸੋ ਰਮਈਏ ਕੋ ਮਿਲੈ ਨ ਸੁਪਨੈ।
ਇਸ ਨੂੰ ਸੋ ਰਮਈਏ ਕਉ, ਇਸ ਨੂੰ ਰਮਾਏ ਨਹੀਂ ਕਹਿਣਾ, ਰਮਈਏ ਉਚਾਰਨ ਕਰਨਾ। ਰਾਰਾ ਮੰਮਾ ਈੜੀ ਬਿਹਾਰੀ ਈੜੀ ਲਾਂ, ਕਸ ਕੇ ਬੋਲਣਾ। ਸੋ ਰਮਈਏ ਕਉ ਮਿਲੈ ਨਾ ਸੁਪਨੈ।
ਤਨ ਮਨ ਧਨ ਗ੍ਰਹਿ ਸੌਪ ਸਰੀਰ, ਸੋਈ ਸੁਹਾਗਨ ਕਹੈ ਕਬੀਰ।
ਗੌੜੀ ਕਬੀਰ ਜੀ। ਵਿਖਿਆ ਵਿਆਪਿਆ ਸਗਲ ਸੰਸਾਰ, ਵਿਖਿਆ ਲੈ ਡੂਬੀ ਪਰਵਾਰ। ਰੇ ਨਰ ਨਾਵ ਚੌੜ ਕਤ ਬੋੜੀ, ਹਰ ਸਿਉ ਤੋੜ ਵਿਖਿਆ ਸੰਗ ਜੋੜੀ। ਰਹਾਉ। ਸੁਰ ਨਰ ਦਾਦੇ ਲਾਗੀ ਆਗ, ਨਿਕਟ ਨੀਰ ਪਾਸ ਪੀਵਸ ਨਾ ਝਾਗ। ਇਹ ਪਾਸ ਪੋਲਾ ਬੋਲਣਾ, ਨੀਰ ਤੇ ਵਿਸਰਾਮ ਹੈ। ਨਿਕਟ ਨੀਰ ਪਾਸ ਪੀਵਸ ਨਾ ਝਾਗ।
ਚੇਤਤ ਚੇਤਤ ਨਿਕਸਿਓ ਨੀਰ, ਸੋ ਜਲ ਨਿਰਮਲ ਕਥਤ ਕਬੀਰ।
ਗੌੜੀ ਕਬੀਰ ਜੀ। ਜਿਹ ਕੁਲ ਪੂਤ ਨ ਗਿਆਨ ਵਿਚਾਰੀ।
ਹਾਂ, ਪੂਤ ਤੇ ਹੀ ਵਿਸਰਾਮ ਲਾਉਣਾ ਪਦ ਤੇ। ਜਿਹ ਕੁਲ ਪੂਤ ਨ ਗਿਆਨ ਵਿਚਾਰੀ।
ਵਿਧਵਾ ਕਸ ਨ ਭਈ ਮਹਤਾਰੀ।
ਹਾਂ, ਵਿਧਵਾ ਕਸ ਨਾ ਭਈ, ਇੱਥੇ ਵਿਸਰਾਮ ਲਾ ਦਿਓ, ਵਿਧਵਾ ਤੇ ਯਮਕ ਲਾ ਦਿਓ।
ਵਿਧਵਾ ਕਸ ਨ ਭਈ ਮਹਤਾਰੀ, ਜਿਹ ਨਰ RAM ਭਗਤ ਨਹਿ ਸਾਧੀ।
ਜਿਹ ਨਰ ਰਾਮ ਭਗਤ ਨਹਿ ਸਾਧੀ, ਸਾਧੀ ਪਦ ਕਸ ਕੇ ਬੋਲਣਾ।
ਜਨਮਤ ਕਸ ਨਾ ਜਨਮਤ ਕਸ ਨਾ ਮੋਹ ਅਪਰਾਧੀ।
ਜਨਮਤ ਤੇ ਲਾ ਦਿਓ ਵਿਸਰਾਮ। ਹਾਂ, ਇਸ ਨੂੰ ਜਿਸ ਤਰ੍ਹਾਂ ਉਚਾਰਨ ਕੀਤਾ, ਮੋਹ ਉਚਾਰਨ ਕਰਨਾ, ਮੂਓ ਨਹੀਂ ਕਹਿਣਾ। ਮੂਓ ਕਵਾਂਗੇ ਤਾਂ ਮੰਮੇ ਦਲੈਂਕੜ ਲੱਗ ਜਾਣਗੇ, ਮੰਮੇ ਔਂਕੜ ਮੂੰਹ, ਊੜਾ ਖੁੱਲੇ ਮੂੰਹ ਵਾਲਾ ਓ, ਮੋਹ।
ਰਹਾਉ। ਮੁਚ ਮੁਚ ਗਰਭ ਮੁਚ ਮੁਚ ਗਰਭ ਗਏ ਕੀਨ ਬਚਿਆ।
ਗਏ। ਹਾਂ, ਕੀਨ ਪਾਠ ਇਕੱਠਾ ਹੀ ਕਰਨਾ। ਮੁਚ ਮੁਚ ਗਰਭ ਗਏ ਕੀਨ ਬਚਿਆ।
ਬੁੱਢ ਭੁਜ ਰੂਪ ਜੀਵੇ ਜਗ ਮਝਿਆ।
ਹਾਂ, ਮਝਿਆ ਭਾਰਾ ਹੀ ਬੋਲਣਾ। ਬੁੱਢ ਭੁਜ ਰੂਪ ਜੀਵੇ ਜਗ ਮਝਿਆ।
ਕਹੋ ਕਬੀਰ ਜੈਸੇ ਸੁੰਦਰ ਸਰੂਪ, ਨਾਮ ਬਿਨਾ ਜੈਸੇ ਕੁਬਜ ਕੁਰੂਪ।
ਕੁਬੱਜ ਨਹੀਂ ਕਹਿ ਦੇਣਾ, ਕੁਬਜ ਹੀ ਉਚਾਰਨ ਕਰਨਾ। ਕੁਬ ਨਾਮ ਬਿਨਾ ਜੈਸੇ ਕੁਬਜ ਕੁਰੂਪ।
ਗੌੜੀ ਕਬੀਰ ਜੀ। ਜੋ ਜਨ ਲੇਹ ਖਸਮ ਕਾ ਨਾਉ, ਤਿਨ ਕੈ ਸਾਧ ਬਲਹਾਰੈ ਜਾਉ। ਸੋ ਨਿਰਮਲ ਨਿਰਮਲ ਹਰ ਗੁਣ ਗਾਵੈ, ਸੋ ਭਾਈ ਮੇਰਾ ਮਨ ਭਾਵੈ। ਰਹਾਉ। ਜਿਹ ਘਟ RAM ਰਹਿਆ ਭਰਪੂਰ, ਤਿਨ ਕੀ ਪਗ ਪੰਕਜ ਹਮ ਧੂਰ। ਜਾਤ ਜੁਲਾਹਾ ਮਤ ਕਾ ਧੀਰ।
ਜਾਤ ਜੁਲਾਹਾ ਮਤ ਕਾ ਧੀਰ।
ਸਹਿਜ ਸਹਿਜ ਗੁਣ ਰਮੈ ਕਬੀਰ।
ਗੌੜੀ ਕਬੀਰ ਜੀ। ਗਗਨ ਰਸਾਲ ਚੁਐ ਮੇਰੀ ਪਾਠੀ।
ਇਸ ਨੂੰ ਚੁਐ ਉਚਾਰਨ ਕਰਨਾ ਹੈ, ਚੂਐ ਨਹੀਂ ਕਹਿਣਾ।
ਸੰਚ ਮਹਾਰਸ ਤਨ ਭਇਆ ਕਾਠੀ। ਵਾ ਕ ਕਹੀਐ ਸਹਿਜ ਮਤਵਾਰਾ, ਪੀਵਤ ਰਾਮ ਰਸ ਗਿਆਨ ਵਿਚਾਰਾ। ਰਹਾਉ। ਸਹਿਜ ਕਲਾਲਨ ਜੋ ਮਿਲ ਆਈ, ਆਨੰਦ ਮਾਤੇ ਅਨ ਦਿਨ ਜਾਈ। ਚੀਨਤ ਚੀਤ ਨਿਰੰਜਨ ਲਾਇਆ, ਕਹ ਕਬੀਰ ਤਉ ਅਨਭਉ ਪਾਇਆ।
ਗੌੜੀ ਕਬੀਰ ਜੀ। ਮਨ ਕਾ ਸੁਭਾਉ ਮਨ ਹੈ ਵਿਆਪੀ, ਮਨ ਹੈ ਮਾਰ ਕਵਨ ਸਿੱਧ ਥਾਪੀ। ਕਵਨ ਸੁ ਮਨ ਜੋ ਮਨ ਮਾਰੈ, ਮਨ ਕਉ ਮਾਰ ਕਹੋ ਕਿਸ ਤਾਰੈ। ਰਹਾਉ। ਮਨ ਅੰਤਰ ਬੋਲੇ ਸਭ ਕੋਈ, ਮਨ ਮਾਰੇ ਬਿਨ ਭਗਤ ਨਾ ਹੋਈ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਮਨ ਮਾਰੇ ਬਿਨ ਭਗਤ ਨਾ ਹੋਈ। ਕਹੋ ਕਬੀਰ ਜੋ ਜਾਣੈ ਭੇਉ, ਮਨ ਮਦ ਸੂਦਨ ਤ੍ਰਿਭਵਨ ਦੇਉ। ਮਦ ਪੋਲਾ ਬੋਲਣਾ, ਸੂਦਨ ਕਸ ਕੇ ਬੋਲਣਾ। ਮਧੂ ਦੈਂਤ ਨੂੰ ਸੂਦਨ ਕੀ ਮਾਰਨ ਵਾਲੇ, ਯਾਨੀ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।